ਬਾਰਿਸ਼ਾਂ ਦੇ ਮੌਸਮ 'ਚ ਹਮੇਸ਼ਾ ਦੇਖਿਆ ਜਾਂਦਾ ਹੈ ਕਿ ਜ਼ਿਆਦਾਤਰ ਸੱਪ ਨੇ ਉਹ ਬਿਲਾਂ 'ਚੋਂ ਬਾਹਰ ਨਿਕਲ ਜਾਂਦੇ ਨੇ, ਕਿਉਂਕਿ ਬਿਲਾਂ 'ਚ ਪੈ ਜਾਂਦਾ ਪਾਣੀ, ਉਸ ਤੋਂ ਬਾਅਦ ਸੱਪ ਬਾਹਰ ਨਿਕਲਦੇ ਨੇ ਤੇ ਜ਼ਿਆਦਾਤਰ ਜਿਹੜੇ ਸਨੇਕ ਬਾਈਟੀ ਬਾਈਟ ਦੇ ਜਿਹੜੇ ਕੇਸਿਸ ਨੇ, ਉਹ ਇਸ ਦੌਰਾਨ ਮੌਨਸੂਨ 'ਚ ਬੜੇ ਸਾਰੇ ਸਾਹਮਣੇ ਆਉਂਦੇ ਨੇ। ਇਸੇ ਤਰੀਕੇ ਨਾਲ ਮੌਨਸੂਨ 'ਚ ਕੁਝ ਹੋਰ ਕੇਸਿਸ ਜਿਹੜੇ ਨੇ ਉਹ ਸਾਹਮਣੇ ਆਏ ਨੇ। ਜੇ ਮੋਹਾਲੀ ਦੀ ਗੱਲ ਕਰ ਲਈਏ, ਮੋਹਾਲੀ ਦਾ ਡਾਟਾ ਇਹ ਕਹਿੰਦੇ ਕਿ ਮਈ ਮਹੀਨੇ ਦੀ ਗੱਲ ਕਰੀਏ ਤਾਂ ਉਸ ਦੌਰਾਨ ਨੌਂ ਕੇਸਿਸ ਸਾਹਮਣੇ ਆਏ। ਜੂਨ ਦੀ ਗੱਲ ਕਰੀਏ ਤਾਂ ਜੂਨ 'ਚ ਬਾਰਾਂ ਦੇ ਕਰੀਬ ਕੇਸਿਸ ਸਾਹਮਣੇ ਆਏ ਤੇ ਜੇ ਜੁਲਾਈ ਦੀ ਗੱਲ ਕਰ ਲੈਂਦੇ ਹਾਂ, ਕਿਉਂਕਿ ਮੌਨਸੂਨ ਉਸੇ ਤਰੀਕੇ ਨਾਲ ਵੱਧਦਾ ਜਾਂਦਾ ਹੈ, ਤਾਂ ਘੱਟੋ ਘੱਟ ਬਾਈ ਦੇ ਕਰੀਬ ਕੇਸਿਸ ਜਿਹੜੇ ਨੇ ਉਹ ਸਾਹਮਣੇ ਆਏ ਨੇ ਤੇ ਹਾਲੇ ਜੂਨ ਖਤਮ ਨਹੀਂ ਹੋਇਆ, ਹਾਲੇ ਵੀ ਇੱਕ ਦੋ ਦਿਨ ਜਿਹੜੇ ਨੇ ਉਹ ਪਏ ਨੇ, ਪਰ ਫਿਲਹਾਲ ਦੇ ਲਈ ਕੇਸਿਸ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਇਹ ਕਹਿ ਲਈਏ ਕਿ ਦੋ ਦਿਨ 'ਚ ਘੱਟੋ ਘੱਟ ਇੱਕ ਕੇਸ ਜਾਂ ਫਿਰ ਹਰ ਰੋਜ਼ ਇੱਕ ਕੇਸ ਜਿਹੜਾ ਹੈ ਉਹ ਜ਼ਰੂਰ ਸਾਹਮਣੇ ਆ ਰਿਹਾ। ਮੇਰੇ ਨਾਲ ਇਸ ਵਕਤ ਡਾਕਟਰ ਪੁਨੀਤ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ daily post.
Thank you sir.
Sir, snake bite ਦੇ ਕੇਸ ਬਹੁਤ ਸਾਰੇ ਆ ਰਹੇ ਨੇ। ਕਈ ਲੋਕਾਂ ਨੂੰ ਲੱਗਦਾ ਕਿ ਸਾਡੇ ਇਲਾਕੇ 'ਚ ਸੱਪ ਹੈ ਨਹੀਂ, ਪਰ ਇੱਕਦਮ ਤੋਂ ਸਾਹਮਣੇ ਆਉਂਦੇ ਨੇ, ਪਤਾ ਨਹੀਂ ਲੱਗਦਾ। ਪਰ ਲੋਕਾਂ ਨੂੰ ਇਹ ਨੌਲੇਜ ਜ਼ਰੂਰ ਹੋਣੀ ਚਾਹੀਦੀ ਹੈ ਕਿ ਆਖਿਰਕਾਰ ਜੇ ਸਨੇਕ ਬਾਈਟ ਹੋ ਜੇ ਤਾਂ ਲੋਕਾਂ ਨੇ ਬਚਣਾ ਕਿਵੇਂ, ਪ੍ਰੀਕਾਸ਼ਨਸ ਕੀ ਕੀ ਵਰਤਣੇ ਚਾਹੀਦੇ ਨੇ, ਬਾਈ ਚਾਂਸ ਕਿਸੇ ਸੱਪ ਨੇ ਕਿਸੇ ਵਿਅਕਤੀ ਨੂੰ ਕੱਟ ਲਿਆ ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਫਸਟ ਏਡ ਦੇਣੀ ਚਾਹੀਦੀ, ਕੀ ਦੇਣੇ ਚਾਹੀਦੇ, ਉਸ ਬਾਰੇ ਜ਼ਰੂਰ ਜਾਣਕਾਰੀ ਦਿਓ।
ਦੇਖੋ, ਸਭ ਤੋਂ ਪਹਿਲੇ ਜਿਵੇਂ ਅੱਜ ਕੱਲ੍ਹ ਇਹ ਮੌਸਮ ਹੈ, ਤੁਸੀਂ ਵੀ ਦੱਸਿਆ ਵੀ ਸਨੇਕ ਆਪਦੇ ਹੋਲ ਚੋਂ ਬਾਹਰ ਆਉਣਾ ਸ਼ੁਰੂ ਕਰ ਜਾਂਦੇ ਨੇ। ਸਭ ਤੋਂ ਪਹਿਲੇ ਤਾਂ ਜਿਵੇਂ ਪਹਿਲ ਡਿਸਕਸ ਹੋਇਆ ਸੀ, ਜਿਵੇਂ ਕਈਆਂ ਦੇ ਲੋਕ ਪਿੰਡਾਂ 'ਚ ਰਹਿ ਰਹੇ ਨੇ, ਢਾਣੀਆਂ 'ਚ ਰਹਿ ਰਹੇ ਨੇ, ਜੇ ਖੇਤਾਂ 'ਚ ਘਰ ਬਣੇ ਹੋਏ ਨੇ, ਤਾਂ ਤੁਸੀਂ ਦੇਖੋ ਵੀ ਤੁਹਾਡੇ ਘਰ 'ਚ ਕੋਈ ਅਜੇ ਕੰਟੇਨਰ ਤਾਂ ਨਹੀਂ ਪਿਆ ਰੂਮ 'ਚ ਤੁਸੀਂ ਆ ਰਹੇ ਹੋ ਜਿਹਦੇ ਸੱਪ ਪਹਿਲੇ ਛੁਪ ਕੇ ਬੈਠਾ ਹੋਵੇ। ਤੁਸੀਂ ਧਿਆਨ ਜਦੋਂ ਵੀ ਆਪਦੇ ਰੂਮ 'ਚ ਆਉਂਦੇ ਹੋ, ਰਾਤੀ ਸੌਣ ਵੇਲੇ ਜਾਂ ਦੁਪਹਿਰੇ ਜਾਂ ਰੈਸਟ ਕਰ ਰਹੇ ਹੋ, ਤਾਂ ਇੱਕ ਆਈਡੀਆ ਦੇਖ ਲਓ ਵੀ ਰੂਮ 'ਚ ਕੋਈ ਐਜਾ ਕੰਟੇਨਰ ਜਾਂ ਜੇ ਸਪੇਸ ਤਾਂ ਨਹੀਂ ਹੈਗਾ ਜਿੱਥੇ ਕੋਈ ਚੀਜ਼ ਛੁਪ ਕੇ ਹੋਵੇ। ਤੇ ਜਦੋਂ ਸੋਣਾ ਹੈ ਤਾਂ ਉਹ ਚੀਜ਼ਾਂ ਚੈੱਕ ਕਰਕੇ ਸੋ ਜਾਓ। ਜਿਨ੍ਹਾਂ ਦੇ ਜਿਹੜੇ ਇਸ ਏਰੀਏ 'ਚ ਰਹਿ ਰਹੇ ਨੇ, ਖੁੱਲੇ ਮੈਦਾਨਾਂ 'ਚ, ਜਿਨ੍ਹਾਂ ਦੇ ਖੇਤਾਂ 'ਚ ਘਰ ਬਣੇ ਹੋਏ ਨੇ ਜਾਂ ਕੋਈ ਖੇਤ 'ਚ ਕੋਈ ਪਾਣੀ ਦੀ ਵਾਰੀ ਲਾਣ ਗਿਆ, ਤਾਂ ਪ੍ਰੋਪਰ ਸ਼ੂਜ਼ ਉਹ ਨੀ ਤੱਕ ਤੋਂ ਥੋੜਾ ਲੈਵਲ ਤੱਕ ਪਾਵੇ, ਤਾਂ ਦੇਖਿਓ ਸਨੇਕ ਬਾਈਟ ਦੇ ਚਾਂਸ ਜਿਹੜੇ ਬਾਈਟ ਨਾ ਹੋ ਸਕੇ। ਸਭ ਤੋਂ ਪਹਿਲੇ ਇਹ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਵੀ ਜਦੋਂ ਤੁਸੀਂ ਜੋ ਖੇਤਾਂ 'ਚ ਜਾ ਰਹੇ ਹੋ ਜਾਂ ਰੂਮ 'ਚ ਸੋ ਰਹੇ ਹੋ, ਜਿਨ੍ਹਾਂ ਦੇ ਘਰ ਖੇਤਾਂ 'ਚ ਨੇ, ਤਾਂ ਇਸ ਚੀਜ਼ ਦੀ ਪ੍ਰੀਕਾਸ਼ਨਸ ਆਪਦੀ ਨਜ਼ਰ ਅੰਦਾਜ਼ ਇਹਨਾਂ ਨੂੰ ਨਾ ਕਰਨ, ਤਾਂ ਕਿ ਆਪਾਂ ਨੂੰ ਸਨੇਕ ਬਾਈਟ ਹੋਏ ਨਾ। ਸੈਕੰਡਲੀ, ਹੁਣ ਸਨੇਕ ਬਾਈਟ ਜਿਹੜੇ ਹੁੰਦੇ ਨੇ, ਹਰ ਸਨੇਕ ਪੋਇਜ਼ਨਸ ਨਹੀਂ ਹੁੰਦਾ। ਤਾਂ ਇਸ ਵਾਸਤੇ ਮੈਂ ਕਹਾਂਗਾ ਵੀ ਆਪਾਂ ਨੂੰ ਦੇਖੋ, ਸਨੇਕ ਜਿਹਨੂੰ ਬਾਈਟ ਹੋ ਚੁੱਕੀ ਹੈ, ਘਬਰਾਉਣਾ ਨਹੀਂ ਹੈ, ਕਿਉਂਕਿ ਜੇ ਆਪਣਾ ਸਨੇਕ, ਪਹਿਲੀ ਗੱਲ ਹੈ, ਜੇ ਪੋਇਜ਼ਨਸ ਨਹੀਂ ਹੈਗਾ, ਜੇ ਸਾਡੇ ਕੋਲ ਜੇ ਬਾਈ ਕੇਸਿਸ ਦਾ ਡਾਟਾ ਆਪਾਂ ਕਹਿ ਰਹੇ ਹਾਂ ਜੁਲਾਈ ਦੇ ਅਰਾਊਂਡ ਆਏ ਨੇ, ਤਾਂ ਮੈਨੂੰ ਲੱਗਦਾ ਇਹਦੇ ਚੋਂ ਸ਼ਾਇਦ ਆਪਾਂ ਨੂੰ ਮੋਰ ਦੈਨ ਸੱਠ ਸੱਤਰ ਪਰਸੈਂਟ ਜਿਹੜੇ ਹੋਣਗੇ, ਜਿਹੜੇ ਬਾਈਟਸ ਨੇ, ਉਹ ਨੋਨ ਪੋਇਜ਼ਨਸ ਸੀਗੀਆਂ, ਤਾਂ ਉਹ ਸਿੰਪਟੋਮੈਟਿਕ ਟ੍ਰੀਟਮੈਂਟ ਨਾਲ ਹੀ ਡਿਸਚਾਰਜ ਹੋ ਕੇ ਅਸੀਂ ਚੌਵੀ ਟੂ ਅਠਤਾਲੀ ਆਵਰਸ ਰੱਖਦੇ ਹਾਂ, ਉਹਨੂੰ ਆਬਜ਼ਰਵ ਕਰਦੇ ਹਾਂ। ਜੇ ਉਹਦੇ 'ਚ ਕੋਈ ਟੌਕਸਿਸਿਟੀ ਦੇ ਸਾਈਨਸ ਨਹੀਂ ਆਏ ਤਾਂ ਅਸੀਂ ਉਹਨੂੰ ਡਿਸਚਾਰਜ ਕਰ ਦਿੰਦੇ ਹਾਂ। ਜੇ ਕੋਈ ਪੇਸ਼ੈਂਟ ਟੌਕਸਿਸਿਟੀ ਹੈ, ਜਿਹਨੂੰ ਜਿਹੜਾ ਸਨੇਕ ਬਾਈਟ ਹੈ ਟੌਕਸਿਕ ਸੀ, ਪੋਇਜ਼ਨਸ ਸੀਗਾ, ਉਹਦੇ ਵਾਸਤੇ ਦੇਖੋ, ਜਦੋਂ ਬਾਈਟ ਕੀਤਾ ਆਪਾਂ ਉਹਨੂੰ ਇਮੋਬਿਲਾਈਜ਼ ਕਰ ਦਿੰਦੇ ਹਾਂ ਉਸ ਪਾਰਟ ਨੂੰ, ਤਾਂ ਕਿ ਮੂਵ ਨਾ ਕਰੀਏ, ਤਾਂ ਕਿ ਉਹ ਆਪਣਾ ਜਿਹੜਾ ਹੈਗਾ ਬਾਈਟ ਹੈ ਜਿਹੜਾ ਉਹਦਾ ਅੱਗੇ ਸਪਰੈਡ ਨਾ ਕਰੇ ਬਲੱਡ ਸਰਕੂਲੇਸ਼ਨ 'ਚ। ਤਾਂ ਕਰਕੇ ਇਮੋਬਿਲਾਈਜ਼ ਕਰਕੇ ਇਮੀਡੀਏਟਲੀ ਆਪਾਂ ਉਹਨੂੰ ਹਸਪੀਟਲ ਲੈ ਕੇ ਆਈਏ।
ਨਾਰਮਲੀ ਕੀ ਹੁੰਦਾ ਕਿ ਪੇਸ਼ੈਂਟ ਹਸਪੀਟਲ ਜਾਣ ਦੀ ਬਜਾਏ ਕਈ ਬਾਬਿਆਂ ਕੋਲੋਂ, ਕੋਈ ਆਰਐਮਪੀਸ ਕੋਲ ਜਾਣਾ ਸ਼ੁਰੂ ਕਰ ਦਿੰਦੇ ਨੇ, ਜਿੱਥੇ ਉਹਨਾਂ ਨੂੰ ਹੁੰਦਾ ਵੀ ਵਿਸ਼ਵਾਸ ਹੈ ਸਾਡਾ ਪੇਸ਼ੈਂਟ, ਕੋਈ ਕਹਿੰਦਾ ਝਾੜਾ ਪਵਾ ਲਓ, ਕੋਈ ਦੇਸੀ ਇਲਾਜ ਕਰਾ ਲਓ, ਵੀ ਉਹਦੇ ਕੋਲੋਂ ਮਰੀਜ਼ ਠੀਕ ਹੋਇਆ ਸੀਗਾ ਤਾਂ ਸਾਡਾ ਮਰੀਜ਼ ਵੀ ਉੱਥੇ ਲੈ ਜਾਂਦੇ ਹਾਂ। ਇਸ ਚੀਜ਼ਾਂ 'ਚ ਦੋ ਚੀਜ਼ਾਂ ਨੇ। ਦੇਖੋ, ਜਿਹੜਾ ਉਸ ਬਾਬਾ ਜੀ ਨੇ ਜਾਂ ਜਿੰਨੇ ਵੀ ਆਰਐਮਪੀ ਨੇ ਕੋਈ ਪੇਸ਼ੈਂਟ ਠੀਕ ਕੀਤਾ ਹੈ, ਕੀ ਪਤਾ ਜਿਹੜਾ ਸਨੇਕ ਬਾਈਟ ਸੀਗਾ ਉਹ ਨੋਨ ਪੋਇਜ਼ਨਸ ਹੋਏਗਾ ਤੇ ਉਹ ਠੀਕ ਹੋ ਗਿਆ, ਲੇਕਿਨ ਜਿਹੜਾ ਪੋਇਜ਼ਨਸ ਉਸ ਉਹਨਾਂ ਕੋਲ ਚਲਾ ਜਾਏਗਾ, ਉਹਨੂੰ ਜਿਹੜਾ ਆਪਾਂ ਐਂਟੀ ਸਨੇਕ ਵਿਨਮ ਦਿੰਨੇ ਆ, ਉਹ ਉਹਨਾਂ ਕੋਲ ਸ਼ਾਇਦ ਨਹੀਂ ਹੋਏਗਾ ਜਾਂ ਉਹਨਾਂ ਕੋਲ ਪ੍ਰੋਪਰ ਮੈਨੇਜਮੈਂਟ ਨਹੀਂ ਹੈ, ਨੌਲੇਜ ਨਹੀਂ ਹੈ ਉਹਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਹੈ, ਉਹ ਨੌਲੇਜ ਉਹਨਾਂ ਕੋਲ ਲੈਕੂਨਾ ਹੋਏਗਾ, ਤਾਂ ਉਹ ਤੁਹਾਡਾ ਕੇਸ ਉੱਥੇ ਜਾ ਕੇ ਵਿਗੜ ਸਕਦਾ ਹੈ। ਤਾਂ ਕਰਕੇ ਮੈਂ ਕਹਿੰਦਾ ਵੀ ਜਿਹੜਾ ਵੀ ਕੋਈ ਸਨੇਕ ਬਾਈਟ ਦੇ ਕੇਸਿਸ ਨੇ, ਉਹਨੂੰ ਇਮੀਡੀਏਟਲੀ ਉਸ ਜਿਹੜੇ ਪਾਰਟ ਤੇ ਕੱਟਿਆ ਉਹਨੂੰ ਇਮੋਬਿਲਾਈਜ਼ ਕਰਕੇ ਉਹਨੂੰ ਹਸਪੀਟਲ ਲਿਆਓ। ਹਸਪੀਟਲ ਆ ਕੇ ਫਿਰ ਡਾਕਟਰ ਡਿਸਾਈਡ ਕਰੇਗਾ ਵੀ ਕਿਹੜੀ ਲਾਈਨ ਆਫ ਮੈਨੇਜਮੈਂਟ ਕਰਨੀ ਹੈ।
ਸਰ, ਇੱਕ ਤਾਂ ਬਹੁਤ ਵੱਡੀ ਗੱਲ ਹੈ ਕਿ ਜਦ ਸੱਪ ਕੱਟ ਜਾਂਦਾ ਹੈ, ਜਿਵੇਂ ਕਿ ਫੋਰ ਐਗਜ਼ਾਮਪਲ ਲੱਤ ਤੇ ਕੱਟ ਗਿਆ, ਬਾਂਹ ਤੇ ਕੱਟ ਗਿਆ, ਕੋਈ ਨੇ ਇਹ ਇਹ ਵੀ ਥਾਂ ਤੇ ਕੱਟਦਾ ਹੈ, ਤਾਂ ਕਹਿੰਦੇ ਕਿ ਉਸ ਪਾਰਟ ਨੂੰ ਜਿਹੜਾ ਬੰਨ ਲੈਂਦੇ ਨੇ, ਰੱਸੀ ਨਾਲ ਬੰਨ ਲਓ ਜਾਂ ਕੱਪੜੇ ਨਾਲ ਬੰਨ ਲਓ, ਤਾਂ ਕਿ ਉਹ ਖੂਨ ਅੱਗੇ ਨਾ ਜਾਏ। ਜਾਂ ਫਿਰ ਕਈ ਜਿਵੇਂ ਫਿਲਮਾਂ 'ਚ ਦੇਖ ਲੈਂਦੇ ਸੀਗੇ ਕਿ ਉਹ ਚੂਸਣਾ ਸ਼ੁਰੂ ਕਰ ਦਿੰਦੇ ਉੱਥੋਂ ਹੀ ਜਿਹੜਾ ਜਿੱਥੋਂ ਡੰਕ ਮਾਰਿਆ ਹੁੰਦਾ ਹੈ, ਕਿ ਇੱਥੋਂ ਜ਼ਹਿਰ ਆਪਾਂ ਜਿਹੜਾ ਐਂ ਹੀ ਕੱਢ ਦਾਂਗੇ ਤੇ ਜਿਹੜਾ ਬੰਦਾ ਸੇਫ ਹੋ ਜਾਏਗਾ।
ਦੇਖੋ, ਇਹ ਚੂਸਣ ਵਾਲਾ ਕੰਮ ਤਾਂ ਨਹੀਂ ਕਰਨਾ ਚਾਹੀਦਾ। ਇਮੋਬਿਲਾਈਜ਼ ਐਡਵਾਈਸ ਕਰਦੇ ਆ, ਇਮੋਬਿਲਾਈਜ਼ ਕਰ ਲਓ, ਹਸਪੀਟਲ ਲੈ ਆਓ ਤੇ ਉਸ ਤੋਂ ਬਾਅਦ ਡਾਕਟਰ ਦੇਖ ਲੇਗਾ ਵੀ ਉਹਨੂੰ ਕਿੰਨੀ ਦੇਰ ਤੱਕ ਇਮੋਬਿਲਾਈਜ਼ ਰੱਖਣਾ ਹੈ ਕਿ ਨਹੀਂ ਰੱਖਣਾ। ਸਿੰਪਟਮ ਦੇ ਹਿਸਾਬ ਨਾਲ ਉਹਨੂੰ ਟ੍ਰੀਟਮੈਂਟ ਸ਼ੁਰੂ ਹੋ ਜਾਏਗੀ, ਕਿਉਂਕਿ ਜਿਹੜਾ ਐਂਟੀ ਸਨੇਕ ਵਿਨਮ ਹੈ ਉਹ ਸੱਪ ਦੇ ਜ਼ਹਿਰ ਤੋਂ ਹੀ ਬਣਿਆ ਹੁੰਦਾ ਹੈਗਾ। ਤਾਂ ਕਰਕੇ ਅਸੀਂ ਉਹਨਾਂ ਨੂੰ ਪਹਿਲੇ ਟੈਸਟ ਡੋਜ਼ ਦੇਖ ਕੇ ਜੇ ਪੇਸ਼ੈਂਟ ਪੋਇਜ਼ਨਸ ਹੈ ਤਾਂ ਨਾਲ ਦੀ ਨਾਲ ਉਹਨੂੰ ਅਸੀਂ ਐਂਟੀ ਸਨੇਕ ਵਿਨਮ ਸ਼ੁਰੂ ਕਰ ਦਿੰਨੇ ਹਾਂ। ਤੇ ਜੇ ਨਾਰਮਲੀ ਕੀ ਹੁੰਦਾ, ਤਿੰਨ ਤਰ੍ਹਾਂ ਦੇ ਸਨੇਕ ਹੁੰਦੇ, ਨਿਊਰੋਟੌਕਸਿਕ, ਮਸਕੂਲੋਟੌਕਸਿਕ, ਵੈਸਕੂਲੋਟੌਕਸਿਕ। ਜੇ ਆਪਾਂ ਨੂੰ ਲੱਗ ਰਿਹਾ ਪੋਇਜ਼ਨਸ ਦੇ, ਲੋਕਾਂ ਨੂੰ ਪਤਾ ਕਿਵੇਂ ਲੱਗੇਗਾ ਵੀ ਜਿਹੜਾ ਸੱਪ ਸਾਨੂੰ ਕੱਟਿਆ ਉਹ ਜ਼ਹਿਰੀਲਾ ਸੀਗਾ ਕਿ ਨਹੀਂ?
ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਤੁਸੀਂ ਕਹਿੰਦੇ ਨਾਨ ਪੋਇਜ਼ਨਸ ਵੀ ਹੁੰਦੇ, ਪੋਇਜ਼ਨਸ ਵੀ ਹੁੰਦੇ ਨੇ।
ਕਿਉਂਕਿ ਦੇਖੋ, ਜਿਹਨੂੰ ਸੱਪ ਕੱਟੇਗਾ ਇੱਕ ਵਾਰੀ ਬੰਦਾ ਬਹੁਤ ਘਬਰਾ ਜਾਂਦਾ ਹੈ। ਉਹਨੂੰ ਸ਼ਾਇਦ ਸਿੰਪਟਮਸ ਨਾ ਹੀ ਹੋਣ, ਲੇਕਿਨ ਘਬਰਾਉਣ ਦੇ ਕਾਰਨ ਉਹਨੂੰ ਐਂਗਜ਼ਾਇਟੀ ਦੇ ਸਿੰਪਟਮਸ ਆਉਣ ਲੱਗ ਜਾਣ। ਤਾਂ ਕਰਕੇ ਦੇਖੋ, ਜੇ ਕਈ ਵਾਰੀ ਪੇਸ਼ੈਂਟ ਦੀ ਪਲਕਾਂ ਥੱਲੇ ਡਿੱਗਣ ਲੱਗ ਜਾਂਦੀਆਂ ਨੇ, ਸਾਹ ਲੈਣ 'ਚ ਤਕਲੀਫ ਹੋ ਸਕਦੀ ਹੈ, ਬੋਲਣ 'ਚ ਅ, ਹੋ ਸਕਦੀ ਹੈ, ਜੋ ਕੁਝ ਖਾਏਗਾ ਖਾਣ 'ਚ ਤਕਲੀਫ ਹੋ ਸਕਦੀ ਹੈ, ਜਿਹੜੀ ਜਗ੍ਹਾ ਤੇ ਕੱਟਿਆ ਉੱਥੇ ਸੈਲੂਲਾਈਟਸ ਹੋ ਜਾਂਦਾ, ਰੈਡਨੈਸ ਇੰਨੀ ਜ਼ਿਆਦਾ ਹੋ ਜਾਂਦੀ ਹੈ, ਸੋਜ ਵੱਧ ਜਾਂਦੀ ਹੈ। It means ਜਿਹੜੇ ਇਹ ਸਿੰਪਟਮਸ ਨੇ, ਉਹਦਾ ਗੇਟ ਚੱਲਣਾ ਅਬਨੋਰਮਲ ਹੋ ਗਿਆ, ਸ- ਕੱਟਣ ਵਾਲੀ ਥਾਂ ਤੇ ਬਹੁਤ ਜ਼ਿਆਦਾ ਸੋਜ ਹੋ ਗਈ, ਸਾਹ ਲੈਣ 'ਚ, ਪਲਕਾਂ ਥੱਲੇ ਡਿੱਗਣ 'ਚ, ਤਾਂ ਇਹ ਪੋਇਜ਼ਨਸ ਸਨੇਕ ਦੇ ਬਾਈਟ ਦੇ ਲੱਛਣ ਨੇ। ਜਦੋਂ ਤੁਹਾਨੂੰ ਇਹ ਜਿਹੇ ਲੱਛਣ ਆਉਣ ਲੱਗ ਜਾਣ ਤਾਂ ਉਸ ਕੰਡੀਸ਼ਨ ਤੱਕ ਕਦੀ ਵੀ ਤੁਸੀਂ ਘਰ ਨਹੀਂ ਬੈਠਣਾ। ਵੈਸੇ ਤਾਂ ਕਦੀ ਵੀ ਨਹੀਂ ਬੈਠਣਾ। ਅਸੀਂ ਤਾਂ ਈਵਨ ਇਹ ਵੀ ਕਹਿੰਦੇ, ਸਾਡੇ ਕੋਲ ਕਈ ਵਾਰੀ ਪੇਸ਼ੈਂਟ ਆਂਦਾ ਜੀ, ਸੁੱਤਾ ਪਿਆ ਸੀ, ਮੈਨੂੰ ਇਹ ਨਹੀਂ ਪਤਾ ਵੀ ਮੈਨੂੰ ਕੱਟਿਆ ਕਿ ਨਹੀਂ ਕੱਟਿਆ, ਮੈਨੂੰ ਨਿਸ਼ਾਨ ਮਿਲ ਗਿਆ। ਕਿਉਂਕਿ ਅੱਜ ਕੱਲ੍ਹ ਦਾ ਸੀਜ਼ਨ ਹੈ, ਆਪਾਂ ਹਰ ਵੀ ਕੋਈ ਸ਼ਾਇਦ ਸਿੰਪਲ ਮੋਇਸ ਕਿਸੇ ਹੋਰ ਤਰ੍ਹਾਂ ਦੀ ਵੀ ਬਾਈਟ ਹੋਵੇ, ਉਹਨੂੰ ਆਪਾਂ ਸਨੇਕ ਬਾਈਟ ਨਾਲ ਕਨਫਿਊਜ਼ ਕਰ ਲੈਂਦੇ ਜਿਹੜੇ ਉਸ ਏਰੀਏ 'ਚ ਰਹਿ ਰਹੇ ਨੇ ਖੁੱਲੇ ਥਾਵਾਂ 'ਚ। ਤਾਂ ਅਸੀਂ ਉਸ ਪੇਸ਼ੈਂਟ ਨੂੰ ਵੀ ਐਡਮਿਟ ਕਰਦੇ ਹਾਂ, ਉਹਨੂੰ ਅੰਡਰ ਆਬਜ਼ਰਵੇਸ਼ਨ ਰੱਖਦੇ ਹਾਂ। ਜੇ ਉਹਨੂੰ ਕੋਈ ਸਿੰਪਟਮਸ ਨਹੀਂ ਆਉਂਦੇ, ਅਸੀਂ ਅਠਤਾਲੀ ਆਵਰਸ ਤੋਂ ਬਾਅਦ ਡਿਸਚਾਰਜ ਕਰ ਦਿੰਦੇ ਹਾਂ, ਤਾਂ ਕਿ ਜੇ ਪੇਸ਼ੈਂਟ ਨੂੰ ਕੋਈ, ਸਪੋਜ਼ ਕਰੋ ਕਿਸੇ ਨੂੰ ਲੇਟ ਸਿੰਪਟਮਸ ਵੀ ਆਣੇ ਸ਼ੁਰੂ ਹੋਏ, ਤਾਂ he must be in good hands. ਇੱਕ ਹਸਪੀਟਲ 'ਚ ਬੈਠਾ ਹੋਏਗਾ ਜਿੱਥੇ anti snake venom government free of cost provide ਕਰਦੀ ਹੈ, ਤਾਂ ਕਿ ਉਹਦੀ ਟਾਈਮਲੀ ਮੈਨੇਜਮੈਂਟ ਸ਼ੁਰੂ ਹੋ ਜਾਏ।
ਸਰ, ਐਂਟੀ ਵੈਨਮਸ ਇਸ ਦੌਰਾਨ ਜਿਹੜੇ ਹੈ ਉਹ ਆਣੇ ਸ਼ੁਰੂ ਹੋ ਜਾਂਦੇ ਨੇ। ਇਸ ਵਕਤ ਜੇ ਫੇਜ਼ ਛੇ ਹਸਪੀਟਲ ਦੀ ਗੱਲ ਕਰ ਲਈਏ, ਕਿਉਂਕਿ ਇਹ ਦੇਖ ਰਹੇ ਆ, ਕਿੰਨੇ ਕੁ ਇੱਥੇ ਜਿਹੜੇ ਉਹ ਐਂਟੀ ਵੈਨਮਸ ਰੱਖੇ ਗਏ?
ਸਰ, ਸਾਨੂੰ ਅੱਜ ਤੱਕ ਤਾਂ ਕਦੇ ਐਂਟੀ ਸਨੇਕ ਵਿਨਮ ਦੀ ਦਿੱਕਤ ਨਹੀਂ ਆਈ। ਹੁਣ ਵੀ ਅਸੀਂ ਤੁਹਾਨੂੰ ਦਿਖਾਇਆ, ਸਾਡੇ ਕੋਲ ਪਏ ਨੇ। ਉਹ ਇਹ ਐਂਟੀ ਸਨੇਕ ਵੈਨਮ ਛੇ ਫੇਸ ਹਸਪੀਟਲ ਨਹੀਂ, ਗਵਰਨਮੈਂਟ ਆਫ ਪੰਜਾਬ ਤਰਫੋਂ ਹਰ ਹਸਪੀਟਲ 'ਚ ਪ੍ਰੋਵਾਈਡ ਕਰਾਏ ਜਾਂਦੇ ਆ, ਤਾਂ ਕਿ ਕੋਈ ਵੀ ਸਨੇਕ ਬਾਈਟ ਦਾ ਪੇਸ਼ੈਂਟ ਆਵੇ, ਉਹਨੂੰ ਇਸ ਚੀਜ਼ ਦਾ ਕੋਈ ਵੀ ਖਰਚਾ ਨਾ ਕਰਨਾ ਪਵੇ।
ਕੁਛ ਸਰ ਪਤਾ ਲੱਗਦਾ ਕਿ ਜ਼ਿਆਦਾਤਰ ਕਿਹੜੇ ਅਮੂਮਨ ਸ- ਸੱਪ ਹੈਗੇ ਆ ਇਸ ਇਲਾਕੇ 'ਚ ਜਿਹੜੇ ਜ਼ਹਿਰੀਲੇ ਹੈਗੇ ਆ, ਜਿਹੜੇ ਸਭ ਤੋਂ ਜ਼ਿਆਦਾ ਜਿਹੜੇ ਉਹ ਦੇਖਿਆ ਜਾਂਦਾ ਕਿ ਸਨੇਕ ਬਾਈਟ 'ਚ ਹੁੰਦੀ?
ਦੇਖੋ, ਹੁਣ ਜਿਵੇਂ ਕੋਬਰਾ ਕੇਟ ਦੀ ਪ- ਹੁੰਦੀ ਐਸ ਸੱਚ ਵੈਰਾਈਟੀ ਬਾਰੇ ਤਾਂ ਨਹੀਂ ਆਪਾਂ ਤੁਹਾਨੂੰ ਦੱਸ ਸਕਦੇ ਕਿਸ ਦੀ, ਲੇਕਿਨ ਸਾਡੇ ਕੋਲ ਵੀ ਮੈਂ ਦੱਸੀ ਨਾ, ਤਿੰਨ ਚਾਰ ਹੀ ਪੇਸ਼ੈਂਟਸ ਆਏ ਸੀ ਪੋਇਜ਼ਨਸ, ਜਿਨ੍ਹਾਂ ਨੂੰ ਅਸੀਂ ਮਤਲਬ ਸਿੰਪਟੋਮੈਟਿਕਲੀ ਟਰੀਟ ਕੀਤਾ ਸੀਗਾ। ਉਹਨਾਂ ਚੋਂ ਇੱਕ ਦੋ ਪੇਸ਼ੈਂਟਸ, ਇੱਕ ਅੱਧਾ ਪੇਸ਼ੈਂਟ ਸੀ ਜਿਹੜਾ ਸਾਨੂੰ ਸਿੱਕ ਹੋ ਗਿਆ ਸੀ, ਰੈਫਰ ਕਰਨਾ ਪਿਆ। ਉਹ ਪੇਸ਼ੈਂਟ ਵਿਲਿੰਗ ਨਹੀਂ ਸੀ ਇੱਥੇ ਵੈਂਟੀਲੇਟਰ ਤੇ ਰਹਿਣ ਵਾਸਤੇ, ਤੇ ਮੋਸਟਲੀ ਬਾਕੀ ਪੇਸ਼ੈਂਟ ਹੋਪਫੁਲੀ ਇੱਥੇ ਮੈਨੇਜ ਹੋਏ ਨੇ।
ਸਰ, ਜੇ ਸੱਪ ਕੱਟ ਜੇ ਕਿੰਨੀ ਕੁ ਦੇਰ 'ਚ ਹਸਪੀਟਲ ਪਹੁੰਚਣਾ ਹੁੰਦਾ?
As early as possible sir. ਜਿਹੜਾ ਤੁਹਾਨੂੰ ਨੀਅਰੈਸਟ ਸੈਂਟਰ ਪੈਂਦਾ ਹੈਗਾ ਹਸਪੀਟਲ, ਤੁਸੀਂ ਇਮੀਡੀਏਟਲੀ ਉੱਥੇ ਪਹੁੰਚੋ, ਤਾਂ ਕਿ ਜਿੰਨੀ ਜਲਦੀ ਆਪਾਂ ਐਂਟੀ ਸਨੇਕ ਵੈਨਮ ਦੇਵਾਂਗੇ ਪੋਇਜ਼ਨ ਸਨੇਕ ਨੂੰ, ਉਨੀ ਜਲਦੀ ਆਪਾਂ ਪੇਸ਼ੈਂਟ ਨੂੰ ਠੀਕ ਕਰ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲ ਕਰਨ ਲਈ। ਇਹ ਬਹੁਤ ਜ਼ਰੂਰੀ ਸੀਗਾ ਕਿਉਂਕਿ ਜਿਸ ਤਰੀਕੇ ਦੇ ਮੌਸਮ ਚੱਲ ਰਹੇ ਨੇ, ਦੱਸਣਾ ਕਿ ਆਖਿਰਕਾਰ ਜੇ ਸੱਪ ਕੱਟ ਜੇ ਤਾਂ ਕਰਨਾ ਕੀ ਚਾਹੀਦਾ ਹੈ। ਸਭ ਤੋਂ ਵੱਡੀ ਗਲਤੀ ਉਹ ਹੁੰਦੀ ਹੈ ਕਿ ਕਈ ਵਾਰੀ ਜਿੱਥੇ ਸੱਪ ਕੱਟਦਾ, ਦੂਜਾ ਬੰਦਾ ਉਹਨੂੰ ਚੂਸਣ ਲੱਗ ਜਾਂਦਾ ਹੈ, ਦੱਸ ਕੇ ਕਿ ਇਹ ਵੈਨਮ ਜਿਹੜਾ ਹੈ ਉਹ ਅਸੀਂ ਚੂਸ ਕੇ ਕੱਢ ਦਾਂਗੇ, ਪਰ ਇਹ ਨਹੀਂ ਹੁੰਦਾ, ਬਿਲਕੁਲ ਗਲਤ ਹੈ ਜਿਹੜਾ ਇਹਨੇ ਦੱਸਿਆ। ਕੱਪੜਾ ਜ਼ਰੂਰ ਬੰਨ੍ਹ ਸਕਦੇ ਹੋ ਤਾਂ ਕਿ ਉਹਦਾ ਜਿਹੜਾ ਫਲੋ ਹੈ, ਬਲੱਡ ਫਲੋ ਹੈ, ਉਹ ਘੱਟ ਉਹਦੀ ਸਪੀਡ ਹੋ ਜੇ, ਪਰ ਜਿੰਨਾ ਜਲਦੀ ਹੋ ਸਕੇ ਉਨੀ ਜਲਦੀ ਜਿਹੜੀ ਹੈ ਉਹ ਤੁਸੀਂ ਹਸਪੀਟਲ ਲੈ ਕੇ ਆਓ ਆਪਣੇ ਪੇਸ਼ੈਂਟ ਨੂੰ, ਤਾਂ ਕਿ ਡਾਕਟਰ ਅੱਗੇ ਦੇਖ ਸਕੇ ਕਿ ਜਿਹੜੇ ਸੱਪ ਨੇ ਕੱਟਿਆ ਸੀਗਾ ਉਹ ਵੈਨਮਸ ਸੀਗਾ, ਯਾਨੀ ਜ਼ਹਿਰੀਲਾ ਸੀਗਾ ਜਾਂ ਨਾਨ ਵੈਨਮਸ ਹੈ, ਸਭ ਤੋਂ ਵੱਡੀ ਗੱਲ। ਤੇ ਨਾਲ ਦੇ ਨਾਲ ਸਿੰਪਟਮ ਕੀ ਕੁਝ ਆਉਂਦੇ ਨੇ, ਉਹ ਵੀ ਤੁਹਾਨੂੰ ਇਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਮੋਹਾਲੀ।